ਆਵੇ ਮਾਹੀ ਵੇ ਮੈਨੂੰ ਪਿਆਰਾ ਲੱਗਦਾ ਵੇ, ਤੂੰ ਨਾ ਕਰ ਜੋਰ ਜਗਾਣੇ, ਨੰਗੇ ਪਿੰਡੇ ਵੇ ਮੇਰੇ ਮਾਰ ਨਾ ਛਮਕਾਂ, ਵੇ ਮੇਰੇ ਰੋਂਦੇ ਨੇ ਨੈਣ ਨੂੰ ਮਾਣੇ।
ਆ ਲਓ ਵੀ ਮਿੱਤਰੋ, ਅੱਜ ਨਾ ਬਾਈ ਹੋਰੀ ਆਪਾਂ ਨੂੰ ਮਿਲਣ ਆਇਆ ਸਪੈਸ਼ਲ, ਤੇ ਬਾਈ ਹੋਰਾਂ ਤੋਂ ਗਾਣੇ ਵੀ ਸੁਣਾਂਗੇ। ਪਹਿਲਾਂ ਗੱਡੀ ਮੋੜ ਬਾਈ ਨਾ, ਤੇ ਨਾਲ ਨਾਲ ਗੱਲਾਂ ਕਰੀ ਚੱਲਦੇ ਆ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਾਈ। ਮੈਂ ਕਹਣਾ ਇੰਨੀ ਘੈਂਟ ਆਵਾਜ਼ ਆ ਬਾਈ ਦੀ, ਤੇ ਆਪ ਵੀ ਬਾਈ ਲਿਖਦਾ ਗੀਤ, ਪੂਰੀਆਂ ਸੱਚੀਆਂ ਗੱਲਾਂ ਬਾਈ। ਅੱਜ ਦੇ ਟਾਈਮ ਦੇ ਵਿੱਚ ਮੈਂ ਦੇਖਦਾ ਵੀ ਬਹੁਤ ਸੱਚੇ ਭਰਾ ਬਹੁਤ ਘੱਟ ਰਹਿ ਗਏ, ਤੇ ਪਰ ਜਿਹੜੇ ਹੈਗੇ ਨੇ ਤੇ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਹੁਣ ਬਾਈ ਨਾਲ ਗੱਲ ਕਰਦੇ ਆ, ਤੇ ਗੱਡੀ ਮੋੜ ਲਾਣ ਦਿਓ, ਤੇ ਮੈਨੂੰ ਪਤਾ ਤੁਹਾਨੂੰ ਗਾਣਾ ਪੂਰਾ ਘੈਂਟ ਲੱਗੂਗਾ, ਠੀਕ ਆ। ਤੇ ਹੋਰ ਬਾਈ ਕੀ ਹਾਲ ਆ? ਬੈਠੇ ਬਾਈ ਹੋਰੀ ਕੀ ਹਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਘੈਂਟ ਆ ਕੰਮ?
ਵਧੀਆ, ਬਹੁਤ ਵਧੀਆ, ਘੈਂਟ ਆ।
ਚਲੋ ਚੰਗੀ ਗੱਲ ਆ ਬਾਈ। ਤੇ ਲਓ, ਤੇ ਆਹ ਬਾਈ ਦਾ ਭਾਈ ਆ, ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਹਾਂਜੀ ਬਾਈ ਜੀ।
ਬੋਲੋ ਜੀ।
ਅੱਛਾ, ਅ, ਅੱਜ ਫਿਰ ਕਿਹੜਾ ਸੁਣਾਓਗੇ ਬਾਈ ਗਾਣਾ? ਕੋਈ ਵੀ ਜੋ ਥੋੜਾ।
ਗਾਣਾ ਤਾਂ ਸੁਣ ਲਓ ਜੀ ਜਿਹੜਾ ਸੁਣਨਾ। ਤੇ ਹੋਰ ਦੱਸੋ, ਤੁਸੀਂ ਠੀਕ ਠਾਕ ਹੋ?
ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਮੇਰਾ ਜਾਵਾਂ।
ਤੇ ਅਸੀਂ ਤੁਹਾਡੀਆਂ ਵੀਡੀਓ ਦੇਖੀਆਂ ਨੇ ਕਾਫੀ।
ਅੱਛਾ ਬਾਈ।
ਮੈਂ ਇਹਨਾਂ ਨੂੰ ਕਿਹਾ ਅੱਜ, ਮੈਂ ਕਿਹਾ ਚਲੋ ਵੀ ਬਾਈ ਨੂੰ ਮਿਲ ਕੇ ਆਈਏ, ਉਹਦੀਆਂ ਵੀਡੀਓ ਮਹਾਂ ਆ ਰਹੀਆਂ ਨੇ ਕਈ ਤੁਹਾਡੀਆਂ, ਮੰਨ ਲਾ ਸਿੱਧੂ ਮੂਸੇ ਵਾਲੇ ਦੇ ਉੱਥੇ ਬਾਈ ਦੇ ਉਹਨਾਂ ਦੇ ਵੀਡੀਓ ਤੁਹਾਡੀਆਂ ਬਹੁਤ ਮੰਨ ਲਾ ਆਈਆਂ ਹੋਈਆਂ ਨੇ ਵੀਡੀਓ ਉੱਥੇ।
ਹੂੰ ਹਾਂ ਹਾਂ ਹਾਂ
ਚਲੋ ਚੰਗਾ ਸਾਥ ਦੇਣਾ ਵੀ ਚੰਗੀ ਗੱਲ ਆ।
ਬਿਲਕੁਲ ਬਿਲਕੁਲ,
ਠੀਕ ਆ, ਜੇ ਕਿਸੇ ਦਾ ਸਾਥ ਨਹੀਂ ਬੰਦਾ ਦਿੰਦਾ, ਉਹਦਾ ਫਿਰ ਫਾਇਦਾ ਵੀ ਕੀ ਆ? ਠੀਕ ਆ।
ਸਹੀ ਗੱਲ ਆ ਬਾਈ, ਬਿਲਕੁਲ।
ਹੁਣ ਤੁਸੀਂ ਗਾਣਾ ਕਿਹੜਾ ਸੁਣਨਾ ਸਾਤੋਂ?
ਅ ਬਾਈ ਲਾਭ ਹੀਰੇ ਦਾ, ਬਾਈ ਸਿੱਧੂ ਦਾ, ਜੋ ਤੁਹਾਨੂੰ ਵਧੀਆ ਲੱਗਦਾ।
ਠੀਕ ਆ।
ਕਹਿੰਦੇ ਹੁੰਦੇ ਆ ਮਾਂ ਨੂੰ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਆ, ਪਰ ਜੋ ਤੁਹਾਨੂੰ ਵਧੀਆ ਲੱਗਦਾ।
ਹੂੰ ਸਹੀ ਗੱਲ। ਆਵੇ ਮਾਹੀ ਵੇ ਮੈਨੂੰ ਪਿਆਰਾ ਲੱਗਦਾ ਵੇ, ਤੂੰ ਨਾ ਕਰ ਜੋਰ ਜਗਾਣੇ, ਨੰਗੇ ਪਿੰਡੇ ਵੇ ਮੇਰੇ ਮਾਰ ਨਾ ਛਮਕਾਂ, ਵੇ ਮੇਰੇ ਰੋਂਦੇ ਨੇ ਨੈਣ ਨੂੰ ਮਾਣੇ, ਜਿਤਨੀਆਂ ਤਨ ਮੇਰੇ ਤੇ ਲੱਗੀਆਂ, ਉਹ ਤੇਰੇ ਇੱਕ ਲੱਗੇ ਤੂੰ ਜਾਣੇ। ਗੁਲਾਮ ਫਰੀਦ ਦਿਲ ਉੱਥੇ ਦੇਈਏ, ਉਹ ਜਿੱਥੇ ਅਗਲਾ ਵੀ ਕਦਰ ਪਛਾਣੇ। ਦਿਲ ਦੇ ਕੇ ਨੀਤਾਂ ਰੱਖੇ, ਦਿਲ ਦੇ ਕੇ ਨੀਤਾਂ ਰੱਖੇ, ਕਾਤੋਂ ਖੋਣ ਵਾਲੀਆਂ ਵੇ ਗੱਲਾਂ ਕਰਿਆ ਨਾ ਕਰ, ਅੱਡ ਹੋਣ ਵਾਲੀਆਂ ਤੂੰ ਗੱਲਾਂ ਕਰਿਆ ਨਾ ਕਰ, ਅੱਡ ਹੋਣ ਵਾਲੀਆਂ।
ਲਓ ਜੀ।
ਕੀ ਬਾਤ ਹੈ ਬਾਈ, ਪੂਰੀ ਘੈਂਟ ਆਵਾਜ਼ ਆ। ਤੇ ਵੀਰ ਬਣ ਕੇ ਦੱਬ ਕੇ ਸਪੋਰਟ ਕਰਿਓ ਤੇ ਜਲਦੀ ਬਾਈ ਦਾ ਗਾਣਾ ਵੀ ਆ ਰਿਹਾ ਤੇ ਆਪਣੇ ਵਾਲੇ ਚੈਨਲ ਤੇ ਆਪਾਂ ਸ਼ੇਅਰ ਕਰਾਂਗੇ, ਠੀਕ ਆ। ਤੇ ਬਾਕੀ ਬਾਈ ਹੋਰਾਂ ਨਾਲ ਕਰਦੇ ਆ ਗੱਲ, ਬਾਈ ਹੋਰੀ ਪਿੱਛੇ ਬੈਠੇ ਆ। ਤੇ ਬਾਈ ਤੁਸੀਂ ਵੀ ਗਾ ਲੈਂਦੇ ਹੋ ਫਿਰ ਮਾੜਾ ਮੋਟਾ?
ਨਾ ਵੀਰੇ, ਅਸੀਂ ਤਾਂ ਗਾ ਨਹੀਂ ਸਕਦੇ, ਸੁਣ ਜ਼ਰੂਰ।
ਕੀ ਗਾਉਣਾ ਵੀਰੇ?
ਅੱਛਾ, ਸੁਣ ਲਾ ਨਿਕਲ ਹੈ।
ਹਾਂ, ਸੁਣ।
ਸੁਣਾ ਲਿਆ ਬਾਈ, ਸੁਣਾ ਲਿਆ ਇੱਕ ਪੈਰਾ ਕੋਈ ਵੀ।
ਹੈਂ?
ਕੋਈ ਵੀ ਇੱਕ ਪੈਰਾ, ਇੱਕ ਪੈਰਾ।
ਸੁਣਾ ਦੇ, ਸੁਣਾ ਦੇ।
ਚਾਹੇ ਪੁਰਾਣਾ ਹੋਵੇ।
ਜਿਹੜਾ ਮਰਜ਼ੀ ਸੁਣਾ ਦੇ।
ਕੋਈ ਮਰਜ਼ੀ ਸੁਣਾ ਦੇ ਬਾਈ, ਕੋਈ ਚੱਕਰ ਨਹੀਂਗਾ। ਲਾ ਦੀ ਖੁੱਲ ਕੇ ਜਰਾ।
ਖੁੱਲ ਕੇ ਜਰਾ ਦੇ।
ਨੀ ਕਾਹਦੀ ਲੈ ਲਈ ਮਰਸਰੀ ਗੱਡੀ, ਰੱਖਦਾ ਇੱਕ ਸੌ ਵੀਹ ਤੇ ਛੱਡੀ। ਕਾਹਦੀ ਲੈ ਲਈ ਮਰਸਰੀ ਗੱਡੀ, ਰੱਖਦਾ ਇੱਕ ਸੌ ਵੀਹ ਤੇ ਛੱਡੀ। ਤੇਰੇ ਮੰਗਰ ਫੇਰਾਂ ਮੈਂ ਲੱਗੀ, ਤੇਰੇ ਮੰਗਰ ਫੇਰਾਂ ਮੈਂ ਲੱਗੀ, ਵਿੱਚ ਨਾ ਕਿਤੇ ਬਹਾਇਆ ਵੇ। ਕੀ ਹੋ ਗਿਆ ਜੇ ਯਾਰਾ ਤੂੰ ਗੱਡੀ ਨਵੀਂ ਲੈ ਆਇਆ ਵੇ? ਕੀ ਹੋ ਗਿਆ ਜੇ ਯਾਰਾ ਤੂੰ ਗੱਡੀ ਨਵੀਂ ਲੈ ਆਇਆ ਵੇ? ਨੀ ਪੈਂਦਾ ਜਦੋਂ ਸਟੇਰਿੰਗ ਫੜ ਕੇ, ਦਿਲ ਤਾਂ ਰੋਂਦਾ ਹੌਂਕੇ ਭਰ ਕੇ। ਪੈਂਦਾ ਜਦੋਂ ਸਟੇਰਿੰਗ ਫੜ ਕੇ ਰੋਂਦਾ, ਦਿਲ ਤਾਂ ਰੋਂਦਾ ਹੌਂਕੇ ਭਰ ਕੇ। ਤੈਨੂੰ ਯਾਦ ਰਕਾਨੇ ਕਰਕੇ, ਤੈਨੂੰ ਯਾਦ ਰਕਾਨੇ ਕਰਕੇ ਗਿਰ ਗੱਡੀ ਦਾ ਲਾਵਾਂ ਨੀ। ਚੱਲ ਮੈਂ ਜਿੱਥੇ ਆਖੇ ਤੈਨੂੰ ਛੱਡ ਕੇ ਆਵਾਂ ਨੀ। ਚੱਲ ਮੈਂ ਜਿੱਥੇ ਆਖੇ ਤੈਨੂੰ ਛੱਡ ਕੇ ਆਵਾਂ ਨੀ। ਵੇ ਧੂਰੀ ਕਾਲਜ ਦੇ ਵਿੱਚ ਪੜ੍ਹਦੀ, ਤਾਂਹੀਓ ਨਿੱਤ ਅੱਡਿਆਂ ਵਿੱਚ ਖੜਦੀ। ਧੂਰੀ ਕਾਲਜ ਦੇ ਵਿੱਚ ਪੜ੍ਹਦੀ, ਤਾਂਹੀਓ ਨਿੱਤ ਅੱਡਿਆਂ ਵਿੱਚ ਖੜਦੀ। ਬੱਸ ਸੰਗਰੂਰਾਂ ਵਾਲੀ ਫੜਦੀ, ਬੱਸ ਸੰਗਰੂਰਾਂ ਵਾਲੀ ਫੜਦੀ, ਅੱਜ ਮੈਂ ਜਿਉਂਦੀ ਮੋਲੀ ਵੇ। ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ। ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ।
ਕੀ ਬਾਤ ਹੈ।
ਨੀ ਤੈਨੂੰ ਧੂਰੀ ਹੁਣੇ ਪਹੁੰਚਾਵਾਂ, ਮਗਰੋਂ ਮੈਂ ਪਟਿਆਲੇ ਜਾਵਾਂ। ਤੈਨੂੰ ਧੂਰੀ ਹੁਣੇ ਪਹੁੰਚਾਵਾਂ, ਮਗਰੋਂ ਮੈਂ ਪਟਿਆਲੇ ਜਾਵਾਂ। ਹੋ ਕੇ ਬਹਿ ਜਾ ਨੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜੂ ਮੁੜਦੇ ਗੇੜੇ ਨੂੰ। ਛੁੱਟੀ ਮਿਲੀ ਤਾਂ ਫੇਰ ਵੀ ਲੈ ਜੂ ਮੁੜਦੇ ਗੇੜੇ ਨੂੰ। ਬੇ ਉੱਠਦੇ ਹੌਲ ਤੇ ਜਿਆ ਮੇਰੇ, ਤੇ ਤੋਂ ਲੱਗਣੇ ਫੇਰ ਨੀ ਗੇੜੇ। ਉੱਠਦੇ ਹੌਲ ਤੇ ਜਿਆ ਮੇਰੇ, ਤੇ ਤੋਂ ਲੱਗਣੇ ਫੇਰ ਨੀ ਗੇੜੇ। ਐਕਸੀਡੈਂਟ ਕਰਾਵੇਂਗਾ ਰਮਲੇ ਵਾਂਗੂ ਯਾਰਾ ਬੇ ਗੱਡੀ ਨਵੀਂ ਭਨਾਵੇਂਗਾ। ਰਮਲੇ ਵਾਂਗੂ ਤੂੰ ਵੀ ਗੱਡੀ ਨਵੀਂ ਭਨਾਵੇਂਗਾ। ਨੀ ਚਾਹੋ ਫੁੱਟ ਜੇ ਗੱਡੀ ਮੇਰੀ, ਮਾਇਆ ਮੇਰੇ ਕੋਲ ਬਥੇਰੀ। ਚਾਹੋ ਫੁੱਟ ਜੇ ਗੱਡੀ ਮੇਰੀ, ਮਾਇਆ ਮੇਰੇ ਕੋਲ ਬਥੇਰੀ। ਪੂਰੀ ਕਰੂੰ ਤਮੰਨਾ ਤੇਰੀ, ਪੂਰੀ ਕਰੂੰ ਤਮੰਨਾ ਤੇਰੀ, ਗੱਡੀ ਨਵੀਂ ਲਿਆਵਾਂਗੇ। ਪਿੰਡ ਅਨਮੋਲ ਵਿੱਚ ਚੱਲ ਕੇ ਨੀ ਦੋਨੇ ਰੌਣਕ ਲਾਵਾਂਗੇ।
ਕੀ ਬਾਤ ਹੈ ਬਾਈ। ਅੱਛਾ ਬਾਈ, ਜੇ ਗੱਲ ਕਰੀਏ ਆਪਾਂ ਮੰਨ ਲਾ ਵੀ ਪਹਿਲਾਂ ਵੀ ਗਾਉਂਦੇ ਰਹੇ ਤੁਸੀਂ?
ਅਸੀਂ ਊਂ ਗਾਉਂਦੇ ਰਹਿੰਦੇ ਆ।
ਅੱਛਾ।
ਸਾਡੇ ਬਜ਼ੁਰਗ ਵੀ ਵੀਰੇ ਗਾਇਆ ਕਰਦੇ ਸੀ ਪਹਿਲਾਂ।
ਅੱਛਾ।
ਹਾਂ।
ਗਾਣਾ ਬਾਈ ਯਾਰ ਕਮਾਲ ਕਰਤੀ ਹਨਾ। ਨਹੀਂ ਅੱਜ ਕੱਲ੍ਹ ਦੇ ਸਟੇਜਾਂ ਦੇ ਕਲਾਕਾਰ ਮੰਨ ਲਾ ਵੀ ਦੇਖ ਕੇ ਗਾਉਂਦੇ ਆ, ਪੜ੍ਹ ਕੇ ਗਾਉਂਦੇ ਆ, ਮੰਨ ਲਾ ਵੀ ਹੈ ਉਹ ਕਹਿੰਦਾ ਕੀ ਲੋੜ ਸ਼ਰਾਬਾਂ ਦੀ ਸੋਹਣੇ ਮਹਿਬੂਬ ਜਿਨ੍ਹਾਂ ਦੇ, ਤੁਹਾਡੀ ਤਾਂ ਉਹ ਗੱਲ ਹੋ ਗਈ ਬਾਈ ਅੱਜ ਹਨਾ।
ਸਾਡੇ ਪੜਨ ਪੜਨ ਦੀ ਲੋੜ ਨਹੀਂ ਸਾਨੂੰ। ਹਾਂ ਹਾਂ।
ਤੇ ਬਹੁਤ ਵਧੀਆ ਲੱਗਿਆ ਬਾਈ, ਤੇ ਜਿਉਂਦੇ ਵਸਦੇ ਰਹੋ ਤੇ ਵੱਧ ਤੋਂ ਵੱਧ ਕਰੋ ਸ਼ੇਅਰ ਵੀਡੀਓ।
ਹੂੰ।
ਧੰਨਵਾਦ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।